ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨ ਯਾਨੀ ਕਿ 24-25 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੀਂਹ ਕਿਹੜੇ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ ਆਉਂਦੇ ਸਿਸਟਮ ਦੇ ਦਰਮਿਆਨ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਆਥਣ ਦੇ ਲਗਭਗ 7:15, 7:30 ਵੱਜਣ ਜਾ ਰਹੇ ਨੇ। 19 ਜਨਵਰੀ ਦਾ ਦਿਨ ਲਗਭਗ ਲੰਘ ਚੁੱਕਿਆ। ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਤਾਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਟੁੱਟਵੀਂ ਬੱਦਲਵਾਈ ਅੱਜ ਪੰਜਾਬ ਦੇ ਉੱਪਰ ਦੀ ਗੁਜ਼ਰ ਰਹੀ ਹੈ। ਸਾਰਾ ਦਿਨ ਬੱਦਲ ਜਿਹੜੇ ਉੱਪਰ ਦੀ ਗੁਜ਼ਰਦੇ ਰਹੇ, ਜਿਹਦੇ ਕਰਕੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਲੱਗੀ ਅਤੇ ਧੁੰਦ ਦੇ ਅਲਰਟ ਨੇ ਜੀ। ਅੱਜ ਅੱਧੀ ਰਾਤ ਤੋਂ ਬਾਅਦ ਧੁੰਦ ਇੱਕ ਵਾਰ ਫਿਰ ਤੋਂ ਬਣਨੀ ਸ਼ੁਰੂ ਹੋਏਗੀ। ਹਾਲਾਂਕਿ ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਧੁੰਦ ਦਾ ਫੈਲਾਅ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਧੁੰਦ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ। ਕੱਲ੍ਹ ਸਵੇਰੇ ਵੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਸਕਦੀ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣਾ ਦੇ ਖੇਤਰ ਆ। ਕੱਲ੍ਹ ਧੁੰਦ ਦਰਜ ਬਹੁਤੇ ਖੇਤਰਾਂ ਦੇ ਵਿੱਚ ਹੋਏਗੀ। ਧੁੱਪ ਕੱਲ੍ਹ ਵੀ ਮੱਠੀ ਹੀ ਲੱਗੇਗੀ, ਕਿਉਂਕਿ ਬੱਦਲਵਾਈ ਕੱਲ੍ਹ ਵੀ ਪੂਰਾ ਦਿਨ ਗੁਜ਼ਰਦੇ ਰਹਿਣ ਦੇ ਆਸਾਰ ਬਣਦੇ ਜਾਪ ਰਹੇ ਨੇ। ਦੁਪਹਿਰ ਤੱਕ ਬੱਦਲਵਾਈ ਟੁੱਟਵੇਂ ਤੌਰ 'ਤੇ ਜਿਹੜੀ ਉੱਪਰ ਦੀ ਲੰਘਦੀ ਰਹੇਗੀ। ਦੁਪਹਿਰ ਬਾਅਦ ਕਹਿ ਲਈਏ ਕਿ ਪੰਜਾਬ ਦੇ 60-70% ਖੇਤਰਾਂ ਦੇ ਵਿੱਚ ਨਿੱਘੀ ਧੁੱਪ ਵੀ ਜਿਹੜੀ ਆ ਲੱਗ ਸਕਦੀ ਹੈ। ਇਸ ਤੋਂ ਇਲਾਵਾ ਜੀ ਇੱਕ ਸਿਸਟਮ ਜਿਹੜਾ ਕਿ 22, 23, 24 ਇਹਨਾਂ ਦਿਨਾਂ ਦੇ ਦਰਮਿਆਨ ਲੱਗਦਾ ਜਾਪ ਰਿਹਾ। ਕੱਲ੍ਹ 20 ਤਰੀਕ ਹੈ ਜੀ, 20, 21 ਇਹਨਾਂ ਦੋ ਦਿਨਾਂ ਦੇ ਦਰਮਿਆਨ ਧੁੰਦ ਜ਼ਮੀਨੀ ਲੈਵਲ 'ਤੇ ਜਿਹੜੀ ਆ ਬਣਦੀ ਵੇਖੀ ਜਾ ਸਕਦੀ ਹੈ। 21 ਤਰੀਕ ਨੂੰ ਪੁਰੇ ਦੀ ਵਾਪਸੀ ਹੋ ਸਕਦੀ ਹੈ, ਪੱਛਮ ਦੀਆਂ ਹਵਾਵਾਂ ਦੀ ਜਿਹੜੀ ਆ ਸਮਾਪਤੀ ਹੋਏਗੀ ਅਤੇ ਹਲਕੇ ਪੁਰੇ ਦੀ ਵਾਪਸੀ ਹੋ ਸਕਦੀ ਹੈ, ਯਾਨੀ ਕਿ ਈਸਟ ਵਿੰਡ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਚੱਲੇਗੀ, ਜਿਹਦੇ ਨਾਲ ਸਿਸਟਮ ਨੂੰ ਹੋਰ ਬਲ ਮਿਲੇਗਾ। ਪੰਜਾਬ ਦੇ ਵਿੱਚ ਕਹਿ ਲਈਏ ਕਿ ਬਹੁਤੇ ਵੱਡੇ ਮੀਂਹ ਦੇ ਆਸਾਰ ਇਹ ਸਿਸਟਮ ਤੋਂ ਨਹੀਂ ਹੈ। ਇਹ ਫਿਲਹਾਲ ਦੁਆਬਾ ਖੇਤਰ ਅਤੇ ਮਾਲਵਾ ਖੇਤਰ ਦੇ ਪੂਰਬੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਸੰਗਰੂਰ, ਬਰਨਾਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮਾਨਸਾ, ਸੰਗਰੂਰ ਦੇ ਉਹ ਖੇਤਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਪਟਿਆਲੇ ਦੇ ਉਹ ਖੇਤਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਮੋਹਾਲੀ, ਚੰਡੀਗੜ੍ਹ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਸੀਮਿਤ ਰਹਿਣਗੀਆਂ ਬਰਸਾਤੀ ਕਾਰਵਾਈਆਂ। ਕਿਤੇ ਕਿਤੇ ਹਲਕੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ ਅਤੇ ਕਿਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ ਕੁਝ ਤਹਿਸੀਲਾਂ, ਕੁਝ ਹਲਕਿਆਂ ਦੇ ਵਿੱਚ। ਅਤੇ ਦੁਆਬਾ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਛਰਾਟੇ, ਹਲਕੀ ਬੂੰਦਾਬਾਂਦੀ ਦੇ ਆਸਾਰ ਜਿਹੜੇ ਆ ਉਹ 22, 23 ਤਰੀਕ ਨੂੰ ਲੱਗਦੇ ਜਾਪ ਰਹੇ ਨੇ। ਫਿਲਹਾਲ 22 ਤਰੀਕ ਨੂੰ ਹੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਸਾਰ ਰਹਿਣਗੇ, ਜਾਂ ਫਿਰ ਹੋ ਸਕਦਾ 23 ਤਰੀਕ ਦੀ ਸ਼ਾਮ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਛਰਾਟੇ ਲੱਗ ਜਾਣ ਜੀ। ਹਰਿਆਣੇ ਦੇ ਵਿੱਚ ਕਹਿ ਲਈਏ ਕਿ ਹਰਿਆਣੇ ਦੇ ਦੱਖਣ ਪੂਰਬੀ ਹਰਿਆਣੇ ਦੇ ਖੇਤਰ ਜਿਹੜੇ ਯੂਪੀ ਦੇ ਨਾਲ ਲੱਗਦੇ ਆ, ਜਿਨ੍ਹਾਂ ਦੇ ਵਿੱਚ ਪੰਚਕੁਲਾ, ਯਮੁਨਾ ਨਗਰ, ਜਗਾਧਰੀ, ਕੁਰੂਕਸ਼ੇਤਰ, ਸੋਨੀਪਤ, ਪਾਣੀਪਤ ਔਰ ਦੂਜੇ ਪਾਸੇ ਜੀ ਜਿਹੜੇ ਦਿੱਲੀ, ਗੁਰੂਗ੍ਰਾਮ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਦੇ ਆਸਾਰ ਨੇ। ਤੇਜ਼ ਮੀਂਹ ਇਹਨਾਂ ਖੇਤਰਾਂ ਦੇ ਜ਼ਿਆਦਾ ਦਰਜ ਹੋਣਗੇ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਯੂਪੀ ਦੇ ਪੱਛਮੀ ਖੇਤਰ ਅਤੇ ਦਿੱਲੀ, ਗੁਰੂਗ੍ਰਾਮ ਦੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਪਹਾੜਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਰਫ਼ਬਾਰੀ ਦਾ ਇੱਕ ਦੌਰ ਚੱਲ ਸਕਦਾ ਜੀ, ਜਿਹਦੇ ਨਾਲ ਸੀਤ ਲਹਿਰ ਜਿਹੜੀ ਆ ਇੱਕ ਵਾਰ ਫਿਰ ਤੋਂ ਵਾਪਸੀ ਕਰ ਸਕਦੀ ਹੈ। ਇਸ ਤੋਂ ਬਾਅਦ ਜਦੋਂ ਇਹ ਸਿਸਟਮ ਲੰਘੇਗਾ ਯਾਨੀ ਕਿ 23, 24 ਤੇ 25 ਇਹਨਾਂ ਦਿਨਾਂ ਦੇ ਦਰਮਿਆਨ ਧੁੰਦ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ ਤੇ ਜ਼ਮੀਨੀ ਲੈਵਲ 'ਤੇ ਧੁੰਦ ਬਹੁਤੇ ਵੱਡੇ ਏਰੀਆ ਨੂੰ ਕਵਰ ਕਰ ਸਕਦੀ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ ਤੱਕ ਧੁੰਦ ਦੀ ਚਾਦਰ ਹੈ ਜਿਹੜੀ ਉਹ 23, 24, 25 ਤਰੀਕ ਨੂੰ ਦਰਜ ਹੋ ਸਕਦੀ ਹੈ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸੋ ਅਗਲੇ ਦਿਨਾਂ ਦੇ ਲਈ ਯਾਨੀ ਕਿ 22 ਤਰੀਕ ਨੂੰ ਅਲਰਟ ਜਿਹੜੇ ਹੈਗੇ ਆ ਹਰਿਆਣਾ ਦੇ ਵਿੱਚ ਜਾਰੀ ਕੀਤੇ ਗਏ ਨੇ, ਚੰਡੀਗੜ੍ਹ ਦੇ ਵਿੱਚ, ਤੇ ਗਰਜ ਲਿਸ਼ਕ ਦੇ ਨਾਲ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਤੇ ਇਸ ਤੋਂ ਇਲਾਵਾ ਕੋਈ ਧੁੰਦ ਵਾਲੇ ਅਲਰਟ ਜਾਂ ਸੀਤ ਲਹਿਰ ਵਾਲੇ ਅਲਰਟ ਫਿਲਹਾਲ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।